ਰੱਖੜੀ ਦੇ ਤਿਉਹਾਰ ਮੌਕੇ ਤੁਸੀਂ ਦੇਖੋ, ਬਾਜ਼ਾਰਾਂ ਵਿੱਚ ਜਿਹੜੀ ਹੈ ਰੌਣਕ ਲੱਗੀ ਹੋਈ ਹੈ। ਔਰ ਇਸ ਦੇ ਨਾਲ ਨਾਲ ਹੀ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜਾ ਬੰਦਾ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਇਹ ਗੱਡੀ ਇਸ ਦੇ ਵਿੱਚ ਬਲੈਰੋ ਦੇ ਵਿੱਚ ਜਿਹੜਾ ਕੀ ਹੈ ਮਿਠਾਈ ਵੰਡਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਮਿਠਾਈਆਂ ਜਿਹੜੀਆਂ ਇਹ ਕਿਸ ਤਰ੍ਹਾਂ ਅੰਦਰ ਗੰਦੇ ਤਰੀਕੇ ਨਾਲ ਰੱਖੀਆਂ ਹੋਈਆਂ। PB 29 ਯਾਨੀ ਕਿ ਮੋਗੇ ਦਾ ਨੰਬਰ ਹੈ, ਗੱਡੀ ਦੇ ਉੱਪਰ PWD ਲਿਖਿਆ ਹੋਇਆ ਹੈ। ਔਰ ਗੱਡੀ ਦੇ ਅੰਦਰ ਤੁਸੀਂ ਖੁਦ ਦੇਖ ਲਓ ਵੀ ਇਹ ਮਿਠਾਈਆਂ ਕਿਸ ਤਰੀਕੇ ਨਾਲ ਅੰਦਰ ਰੱਖੀਆਂ ਹੋਈਆਂ ਨੇ ਤੇ ਇਹੀ ਮਿਠਾਈਆਂ ਬਾਜ਼ਾਰ ਦੇ ਵਿੱਚ ਜਿਹੜੀਆਂ ਉਹ ਵਿਕਣ ਵਾਸਤੇ ਜਾਣਗੀਆਂ ਔਰ ਸਾਡੇ ਵਰਗੇ ਲੋਕ ਹੀ ਨੇ ਜਿਹੜੇ ਕਿ ਇਹਨੂੰ ਖਾਣਗੇ। ਪਤਾ ਨਹੀਂ ਜਿਹੜਾ ਕੀ ਹੈ ਫਿਰੋਜ਼ਪੁਰ ਦਾ ਫੂਡ ਸੇਫਟੀ ਵਿਭਾਗ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ ਜਾਂ ਸਿਰਫ ਇੱਕ ਬੋਰਡ ਤੇ ਲਿਖਿਆ ਨਾਮ ਹੀ ਰਹਿ ਗਿਆ, ਕਿਉਂਕਿ ਬਾਜ਼ਾਰ ਦੇ ਵਿੱਚ ਤਿਉਹਾਰਾਂ ਦੇ ਮੌਕੇ ਨਾ ਕੋਈ ਚੈਕਿੰਗ ਹੈ ਤੇ ਨਾ ਕਿਸੇ ਦਾ ਕੋਈ ਇਹਨਾਂ ਦੇ ਵੱਲੋਂ ਕੋਈ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸ਼ਰੇਆਮ ਫਿਰੋਜ਼ਪੁਰ ਦੇ ਵਿੱਚ ਇਹ ਮਿਠਾਈਆਂ ਜਿਹੜੀਆਂ ਕਿ ਇਸ ਤਰ੍ਹਾਂ ਦੀਆਂ ਵਿਕ ਰਹੀਆਂ ਨੇ। ਉਹ ਆਖਰ ਕੌਣ ਚੈੱਕ ਕਰੂਗਾ ਕਿ ਇਹ ਮਿਠਾਈ ਸਹੀ ਹੈ, ਨਕਲੀ ਹੈ ਜਾਂ ਅਸਲੀ ਹੈ? ਇਹਦਾ ਕੋਈ ਪੁੱਛਣ ਵਾਲਾ ਇਹਨਾਂ ਨੂੰ ਹੈ ਨਹੀਂ ਹੈ ਤੇ ਧੜੱਲੇ ਨਾਲ ਜਿਹੜੀਆਂ ਕੀ ਹੈ ਇਹ ਮਿਠਾਈਆਂ ਇਸ ਤਰ੍ਹਾਂ ਦੀਆਂ ਵਿਕ ਰਹੀਆਂ।